ਰੋਪੜ ਸ਼ਹਿਰ ਦੇ ਵਿੱਚੋਂ ਅੱਜ ਅਵਾਰਾ ਪਸ਼ੂਆਂ ਨੂੰ ਫੜਨ ਦੇ ਲਈ ਮੁਹਿੰਮ ਸ਼ੁਰੂ ਕੀਤੀ ਗਈ ਹੈ, ਤਾਂ ਕਿ ਅਵਾਰਾ ਪਸ਼ੂ ਕਿਸੇ ਵੀ ਹਾਦਸੇ ਦਾ ਕਾਰਨ ਸ਼ਹਿਰ ਦੇ ਵਿੱਚ ਨਾ ਬਣਨ। ਔਰ ਮੇਰੀ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ ਕਿ ਇਹ ਕੰਮ ਤਾਂ ਹੀ ਸਿਰੇ ਚੜ੍ਹ ਸਕਦਾ ਜੇਕਰ ਤੁਸੀਂ ਸਾਰੇ ਸਾਥ ਦਿਓ, ਤੇ ਤੁਸੀਂ ਜਿੱਥੇ ਵੀ ਤੁਹਾਨੂੰ ਕੋਈ ਜਾਣਕਾਰੀ ਮਿਲਦੀ ਹੈ ਕਿ ਕੋਈ ਅਵਾਰਾ ਪਸ਼ੂ ਸ਼ਹਿਰ ਦੇ ਵਿੱਚ ਛੱਡ ਕੇ ਜਾ ਰਿਹਾ, ਉਹਦੀ ਜਾਣਕਾਰੀ ਤੁਰੰਤ ਪ੍ਰਸ਼ਾਸਨ ਦਾ ਸਾਡੇ ਨਾਲ ਸਾਂਝੀ ਕਰੋ। ਜੇ ਕੋਈ ਗੱਡੀ ਦੇ ਵਿੱਚ ਕੋਈ ਅਵਾਰਾ ਪਸ਼ੂ ਲਾਹ ਕੇ ਜਾ ਰਿਹਾ ਸ਼ਹਿਰ 'ਚ, ਉਹ ਗੱਡੀ ਦਾ ਨੰਬਰ ਨੋਟ ਕਰੋ, ਉਹਦੀ ਫੋਟੋ ਖਿੱਚੋ। ਜੇ ਵੈਸੇ ਤੁਹਾਨੂੰ ਕੋਈ ਲੱਗਦਾ ਛੱਡ ਕੇ ਜਾ ਰਿਹਾ, ਉਹਦੀ ਫੋਟੋ ਖਿੱਚੋ, ਉਹਦੀ ਜਾਣਕਾਰੀ ਜਿਹੜੀ ਪ੍ਰਸ਼ਾਸਨ ਨਾਲ ਸਾਂਝੀ ਕਰੋ ਤਾਂ ਕਿ ਉਹਦੇ ਤੇ ਕਾਰਵਾਈ ਕੀਤੀ ਜਾ ਸਕੇ। ਅੱਜ ਕੁਝ ਅਵਾਰਾ ਪਸ਼ੂ ਜਿਹੜੇ ਟਰੇਸ ਹੋਏ ਹੈ ਕਿ ਇਹਨਾਂ ਨੂੰ ਕੌਣ ਛੱਡ ਕੇ ਗਿਆ, ਉਹ ਛੱਡਣ ਵਾਲੇ ਲੋਕਾਂ ਦੇ ਉੱਪਰ ਈਓ ਨਗਰ ਕੌਂਸਲ ਰੋਪੜ ਦੇ ਵੱਲੋਂ ਪਰਚਾ ਦਰਜ ਕਰਾਇਆ ਜਾ ਰਿਹਾ, ਕਿਉਂਕਿ ਜਿਹੜਾ Cruelty Against Prevention of Cruelty Against Animal Act ਹੈ, ਉਹਦੇ ਤਹਿਤ ਪਰਚਾ ਦਰਜ ਕਰਾਇਆ ਜਾ ਰਿਹਾ ਕਿ ਉਹ ਸ਼ਹਿਰ ਦੇ ਵਿੱਚ ਕਿਵੇਂ ਛੱਡ ਕੇ ਗਏ ਆ। ਸੋ ਅੱਜ ਤੋਂ ਬਾਅਦ ਜਿਹਦਾ ਵੀ ਕਿਸੇ ਦਾ ਪਤਾ ਲੱਗੇਗਾ ਕਿ ਕੋਈ ਸ਼ਹਿਰ ਦੇ ਵਿੱਚ ਅਵਾਰਾ ਪਸ਼ੂ ਛੱਡ ਕੇ ਜਾ ਰਿਹਾ, ਉਹਦੇ ਉੱਪਰ ਕਾਨੂੰਨੀ ਕਾਰਵਾਈ ਹੋਏਗੀ, ਪਰਚਾ ਦਰਜ ਹੋਏਗਾ। ਮੈਂ ਪਰ ਮੇਰੀ ਬਾਰ-ਬਾਰ ਬੇਨਤੀ ਹੈ ਸ਼ਹਿਰ ਵਾਲਿਆਂ ਨੂੰ ਕਿ ਉਹ ਪਰਚਾ ਤਾਂ ਹੀ ਦਰਜ ਹੋ ਸਕਦਾ ਜੇ ਜਾਣਕਾਰੀ ਜਿਹੜੀ ਪ੍ਰਸ਼ਾਸਨ ਨੂੰ ਮਿਲ ਸਕੇ ਕਿ ਕੌਣ ਅਵਾਰਾ ਪਸ਼ੂ ਛੱਡ ਕੇ ਜਾ ਰਿਹਾ। ਤੇ ਤੁਸੀਂ ਜੇ ਤੁਹਾਡੇ ਕੋਲੇ ਜਾਣਕਾਰੀ ਕਿਸੇ ਕੋਲ ਵੀ ਮਿਲਦੀ ਹੈ ਤਾਂ ਤੁਰੰਤ ਸਾਡੇ ਧਿਆਨ 'ਚ, ਪ੍ਰਸ਼ਾਸਨ ਦੇ ਧਿਆਨ 'ਚ, ਕਮੇਟੀ ਦੇ ਧਿਆਨ ਦੇ ਵਿੱਚ ਲੈ ਕੇ ਆਓ, ਤਾਂ ਕਿ ਸ਼ਹਿਰ ਦੇ ਵਿੱਚੋਂ ਅਵਾਰਾ ਪਸ਼ੂਆਂ ਨੂੰ ਰੋਕਿਆ ਜਾ ਸਕੇ। ਔਰ ਅੱਜ ਇਹ ਜਿਹੜਾ ਕਾਊ ਕੈਚਰ ਵਾਹੀਕਲ ਹੈ, ਇਹ ਵੀ ਲਿਆਂਦਾ ਗਿਆ। ਅ, ਇਹਦੇ ਨਾਲ ਵੀ ਤੇ ਇੱਕ ਟੀਮ ਜਿਹੜੀ ਹੈ ਉਹ ਵੀ ਅ, ਰੱਖੀ ਗਈ ਹੈ ਅਵਾਰਾ ਪਸ਼ੂਆਂ ਨੂੰ ਫੜਨ ਦੇ ਲਈ। ਅ, ਅੱਜ ਸਵੇਰ ਤੋਂ ਇਹ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ, ਹੁਣ ਤੱਕ ਛੇ ਸੱਤ ਜਿਹੜੇ ਅਵਾਰਾ ਪਸ਼ੂ ਹੈ ਉਹਨਾਂ ਨੂੰ ਫੜਿਆ ਗਿਆ। ਸੋ ਇਹ ਮੁਹਿੰਮ ਜਿਹੜੀ ਲਗਾਤਾਰ ਜਾਰੀ ਰੱਖਾਂਗੇ ਤਾਂ ਕਿ ਰੋਪੜ ਸ਼ਹਿਰ ਦੇ ਵਿੱਚ ਅਵਾਰਾ ਪਸ਼ੂ ਜਿਹੜੇ ਉਹ ਲੋਕਾਂ ਨੂੰ ਤੰਗ ਨਾ ਕਰਨ। ਪਰ ਇਹ ਜਿਹੜੇ ਫੜਨੇ ਹੈ, ਇਹਨਾਂ ਤੋਂ ਬਾਅਦ ਚ ਨਵੇਂ ਵੀ ਆ ਜਾਂਦੇ ਹੈ, ਇਸ ਲਈ ਸਾਨੂੰ ਸਖਤੀ ਕਰਨੀ ਪੈਣੀ, ਸਾਨੂੰ ਸਭ ਨੂੰ ਮਿਲ ਕੇ ਜਿਹੜੇ ਛੱਡਣ ਵਾਲੇ ਆ ਉਹਨਾਂ ਖਿਲਾਫ ਕਾਰਵਾਈ ਕਰਨੀ ਪੈਣੀ। ਉਹ ਕਾਰਵਾਈ ਤੁਹਾਡੇ ਸਹਿਯੋਗ ਨਾਲ ਹੀ ਜਿਹੜੀ ਹੋ ਸਕਦੀ ਹੈ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਆਪਣਾ ਫਰਜ਼ ਸਮਝ ਕੇ ਪੂਰਾ ਸਹਿਯੋਗ ਦਿਓਗੇ। ਹੁਣ ਤੱਕ ਜਿਹੜੇ ਸਵੇਰ ਦੇ ਛੇ ਪਸ਼ੂਆਂ ਨੂੰ ਗਊਸ਼ਾਲਾ ਦੇ ਵਿੱਚ ਰੋਪੜ ਛੱਡਿਆ ਗਿਆ, ਗਊਸ਼ਾਲਾ ਦੇ ਪ੍ਰਧਾਨ ਜੀ ਸਾਡੇ ਨਾਲ ਹੈ। ਜਿਹੜੀ ਜਿਹੜੇ ਹੋਰ ਪਸ਼ੂ ਹੈ ਉਹਨਾਂ ਨੂੰ ਵੀ ਅੱਡ ਅੱਡ ਗਊਸ਼ਾਲਾਵਾਂ ਦੇ ਵਿੱਚ ਛੱਡਿਆ ਜਾਊਗਾ। ਮੇਰੀ ਜਿਹੜੇ ਫਾਰਮਰ ਨੇ, ਜਿਨ੍ਹਾਂ ਨੇ ਜਿਨ੍ਹਾਂ ਦੇ ਡੈਰੀ ਫਾਰਮ ਨੇ, ਜਿਨ੍ਹਾਂ ਨੇ ਗਊਆਂ ਰੱਖੀਆਂ ਹੋਈਆਂ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ, ਅਪੀਲ ਹੈ ਕਿ ਕੋਈ ਵੀ ਸ਼ਹਿਰ ਦੇ ਵਿੱਚ ਜਿਹੜਾ ਉਹ ਗਊਆਂ ਨੂੰ ਨਾ ਛੱਡੇ। ਇਹਦੇ ਨਾਲ ਸ਼ਹਿਰ ਦਾ ਬਹੁਤ ਵੱਡਾ ਨੁਕਸਾਨ ਹੁੰਦਾ। ਜੇਕਰ ਤੁਸੀਂ ਗਊਆਂ ਨੂੰ ਛੱਡਣਾ ਚਾਹੁੰਦੇ ਹੈ, ਤੁਸੀਂ ਕਿਸੇ ਗਊਸ਼ਾਲਾ ਨਾਲ ਸੰਪਰਕ ਕਰ ਸਕਦੇ ਹੈ, ਉਹਨਾਂ ਨੂੰ ਉਹਨਾਂ ਦੀ ਜੋ ਸੇਵਾ ਉਹ ਦੇ ਕੇ ਉੱਥੇ ਗਊਆਂ ਨੂੰ ਛੱਡ ਸਕਦੇ, ਪਰ ਸ਼ਹਿਰ ਦੇ ਵਿੱਚ ਗਊਆਂ ਨਾ ਛੱਡੋ, ਕਿਉਂਕਿ ਸ਼ਹਿਰ 'ਚ ਗਊਆਂ ਛੱਡਣਾ ਕਾਨੂੰਨਨ ਅਪਰਾਧ ਵੀ ਹੈ, ਪਰ ਇਹਦੇ ਨਾਲ ਸਾਰੇ ਸ਼ਹਿਰ ਦਾ ਨੁਕਸਾਨ ਵੀ ਹੁੰਦਾ। ਔਰ ਇੱਕ ਗਊ ਜਿਹੜੀ ਸ਼ਹਿਰ ਦੇ ਵਿੱਚ ਉਹ ਟਰੇਸ ਕੀਤੀ ਸੀ ਕੌਣ ਛੱਡ ਕੇ ਗਿਆ, ਉਹਦਾ ਹਿਮਾਚਲ ਦਾ ਐਡਰੈਸ ਹੈ। ਉਹਦੇ ਉੱਪਰ ਸਾਡੇ ਅ, ਨਗਰ ਕੌਂਸਲ ਦੇ ਵੱਲੋਂ ਪਰਚਾ ਵੀ ਦਰਜ ਕਰਾਇਆ ਜਾ ਰਿਹਾ। ਇਸ ਕਰਕੇ ਕੋਈ ਵੀ ਸ਼ਹਿਰ ਦੇ ਵਿੱਚ ਗਊਆਂ ਨਾ ਛੱਡੇ।